ਸੀ ਦੇਖ ਰਿਹਾ ਉਹ ਦਾਬਾਰ ਤੇ ਮੈਂ ਦਰਜੀਤ ਜਨੂਆ ਦੋਸਤੋ ਪਿਛਲੇ ਦਿਨੀ ਲੋਕ ਸਭਾ ਚੋਣਾਂ ਜੜੀਆਂ ਸੰਪੰਨ ਹੋਈਆਂ ਜਿਹਦੇ ਵਿੱਚ ਬਹੁਤ ਸਾਰੇ ਉਮੀਦਵਾਰ ਹਾਰੇ ਵੀ ਜਿੱਤੇ ਵੀ ਤੇ ਬਹੁਤ ਸਾਰੇ ਲੋਕਾਂ ਦੀਆਂ ਜੜੀਆਂ ਜਿੱਦਾਂ ਦੀਆਂ ਭਾਵਨਾਵਾਂ ਸੀਆਂ ਪੂਰੀਆਂ ਮੰਤਰੀ ਵੀ ਬਣੇ ਤੇ ਹੋਰ ਵੀ ਕਈ ਬਣੇ ਆ ਅਕਸਰ ਦੇਖਿਆ ਜਾਂਦਾ ਵੀ ਜਦੋਂ ਦੋ ਪਹਿਲਵਾਨ ਲੜਦੇ ਆ ਇੱਕ ਨੇ ਤੇ ਹਾਰ ਹੋਣੀ ਹੁੰਦੀ ਆ ਪਰ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਉਮੀਦਵਾਰ ਸੱਜਣ ਆ ਗਏ ਆ ਜਿਹੜੇ ਹਾਰ ਤੋਂ ਬਾਅਦ ਵੀ ਬਹੁਤ ਖੁਸ਼ ਦੇ ਰਿਹਾ ਤੇ ਉਹਨਾਂ ਨੂੰ ਐ ਲੱਗ ਰਿਹਾ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਫਤਵਾ ਦਿੱਤਾ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹਦਾ ਕੋਈ ਪੋਜ਼ਿਟਿਵ ਰਿਜ਼ਲਟ ਆਵੇ ਸੋ ਇਸੇ ਲੜੀ ਦੇ ਤਹਿਤ ਅਸੀਂ ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਸੀਗੇ ਸਦਾ ਸੂਨ ਸਿੰਘ ਢੰਡਲ ਢੰਡਲ ਸਾਹਿਬ ਤੇ ਜਿਹੜੇ ਸੌਕਾ ਕੈਬਨਟ ਮੰਤਰੀ ਵੀ ਸੀਗੇ ਤੇ ਉਹਨਾਂ ਦੇ ਨਾਲ ਜਿੱਥੇ ਉਹ ਹੁਣ ਵੋਟਾਂ ਦਾ ਧੰਨਵਾਦ ਕਰਨ ਲਈ ਸਾਡੇ ਨਾਲ ਗੱਲ ਕਰਨਗੇ ਤੇ ਨਾਲ ਦੀ ਨਾਲ ਜਿਹੜਾ ਇਲੈਕਸ਼ਨ ਕਮਿਸ਼ਨ ਤੇ ਹੋਰ ਵੀ ਕਈ ਤਰ੍ਹਾਂ ਊਨਤਾਈਆਂ ਉਹਨਾਂ ਮੁਤਾਬਕ ਜਿਹੜੀਆਂ ਰਹੀਆਂ ਜਾਂ ਕੋਈ ਫੈਸਲੇ ਦੀ ਗੱਲ ਉਹ ਸਾਰੀ ਗੱਲਬਾਤ ਨੂੰ ਲੈ ਕੇ ਇਹਨਾਂ ਦੇ ਨਾਲ ਗੱਲ ਕਰਾਂਗੇ ਸਦਾਸੋਂ ਸੰਠਨ ਜੀ ਤੁਹਾਡਾ ਸਵਾਗਤ ਹੈ ਜੀ ਦਾ ਬਾਰਤ ਹੋ ਤੇ ਜੀ ਬਹੁਤ ਬਹੁਤ ਧੰਨਵਾਦ ਜੀ ਸਾਰੇ ਦਰਸ਼ਕਾਂ ਦਾ ਸਾਰੇ ਸੁਣਨ ਵਾਲਿਆਂ ਦਾ ਵਾਈਗੁੱਡ ਜੀ ਦਾ ਖਾਲਸਾ ਵਾਈਗੁੱਡ ਦੀ ਭਤੀ ਜੀ ਸਰ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਨਤੀਜੇ ਆਏ ਆ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ ਹਲਕਾ ਹਸ਼ਿਆਰਪੁਰ ਪਾਰਲੀਮੈਂਟ ਤੇ ਜਿੰਨੇ ਵੀ ਇਹਦੇ ਵਿੱਚ ਸੈਂਪੀ ਹਲਕੇ ਪੈਂਦੇ ਆ ਜਿਨ੍ਹਾਂ ਨੇ ਰਾਤ ਦਿਨ ਬਹੁਤ ਮਿਹਨਤ ਕੀਤੀ ਬੜੀ ਗਰਮੀ ਸੀ ਗਰਮੀ ਦੇ ਵਿੱਚ ਵੀ ਲੋਕਾਂ ਨੇ ਤਾਂ ਦੇ ਨਾਲ ਕੰਮ ਕੀਤਾ ਔਰ ਬੜਾ ਆਵਾਰ ਵੀ ਸੀ ਲੋਕਾਂ ਦੇ ਵਿੱਚ ਆਰਸੀ ਕੇ ਜਿਹੜਾ ਜੇ ਤੱਕ ਇਹਦਾ ਸਾਡੀ ਕੈਂਪੇਨ ਚੱਲ ਰਹੀ ਆ ਇਹ ਰਿਜ਼ਲਟ ਕੋ ਚੰਗਾ ਨਿਕਲੂਗਾ ਪਰ ਜੋ ਰਿਜ਼ਲਟ ਆਇਆ ਜੇ ਰੋ ਕੁਝ ਵੀ ਆ ਜਾਣਾ ਉਹਦੇ ਵਿੱਚ ਅਸੀਂ ਉਹ ਵਿਜ਼ਨ ਹਾਸਲ ਨਹੀਂ ਕਰ ਸਕੇ ਪਰ ਮੈਂ ਆਪਣੇ ਸਾਰੇ ਵਰਕਰਾਂ ਦਾ ਸਾਰੇ ਸਪੋਰਟਰਾਂ ਦਾ ਹਰ ਕੰਝਾੜ ਜਾਂਦਾ ਜਥੇਬੰਦੀ ਦਾ ਬਹੁਤ ਬਹੁਤ ਰਣੀ ਯਤਰਾਬਦੀਆਂ ਜਿਹੜੀ ਮਿਹਨਤ ਕੀਤੀ ਆ ਜੇ ਰੋ ਕੋਈ ਵੀ ਕਾਮਯਾਬ ਹੁੰਦੇ ਆ ਜਾਂ ਕਈ ਵਾਰੀ ਨਹੀਂ ਵੀ ਕਾਮਯਾਬੀ ਮਿਲਦੀ ਲੋਕਾਂ ਨੂੰ ਜਿਹੜਾ ਆਪਣਾ ਇਹ ਅਧਿਕਾਰ ਉਹ ਆਪਣੇ ਵੋਟ ਦਾ ਇੱਥੇ ਮਾਰ ਕੰਦਾ ਸਾਡੇ ਡੈਮੋਕਰੇਟਿਕ ਸਿਸਟਮ ਦਾ ਇਹ ਇੱਕ ਬਹੁਤ ਜਿਹੜਾ ਵਧੀਆ ਪਹਿਲੂ ਆ ਕਿ ਲੋਕ ਆਪਣੇ ਵੋਟ ਦਾ ਆਪਣੀ ਮਰਜ਼ੀ ਨਾਲ ਇਤੇਮਾਲ ਕਰ ਸਕਦੇ ਆ ਪਰ ਮੈਂ ਉਹਦੇ ਨਾਲ ਨਾਲ ਮੈਂ ਕਿਸ ਤਰੀਕੇ ਨਾਲ ਮੇਰੇ ਮਨ ਵਿੱਚ ਆਉਂਦੀ ਹੈ ਕਿ ਮੈਂ ਧੰਨਵਾਦ ਕਰਾਂ ਪ੍ਰਸ਼ਾਸਨ ਦਾ ਕਿ ਇਹ ਇਲੈਕਸ਼ਨਾਂ ਇੱਕ ਪੱਖ ਤੋਂ ਦੇਖਿਆ ਜਾਵੇ ਤੇ ਬੜੀ ਕਹਿੰਦੀ ਅਮਨ ਮਾਨਣਾ ਹੋਈਆਂ ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਕੋਈ ਕਿਸੇ ਬੰਦੇ ਦਾ ਇਤਰਾਜ਼ ਨਹੀਂ ਹੋਇਆ ਇਸ ਕਰਕੇ ਨਹੀਂ ਦਿੱਕਤ ਆਈ ਕਿ ਜੋ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਨੋਰਮ ਦਿੱਤੇ ਆ ਜੋ ਹੁਣਾਂ ਨੇ ਕਿਹਾ ਕਿ 95 ਲੱਖ ਰੁਪਏ ਖਰਚ ਕੀਤਾ ਜਾਣਾ ਬਤਵਤ ਖਰਚ ਕੀਤਾ ਜਾਣਾ ਪਰ ਜਿਸ ਵੇਲੇ ਮੈਂ ਲੋਕਾਂ ਦੇ ਵਿੱਚ ਦੇਖੀ ਹੈ ਗੱਲ ਜਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਇਹ ਚੋਣਾਂ ਲੜੀਆਂ ਉਹਦੇ ਵਿੱਚ ਤਾਂ ਖੁੱਲੇ ਆਮ ਕਾਮ ਹਰ ਪਿੰਡੋਂ ਕੰਮ ਚੱਲਿਆ ਔਰ ਪ੍ਰਸ਼ਾਸਨ ਜਿਹੜਾ ਆ ਉਹ ਬਿਲਕੁਲ ਬੇਖਬਰ ਸੁੱਤਾ ਰਿਆ ਉਹਦੀਆਂ ਅੱਖਾਂ ਦੇ ਸਾਹਮਣੇ ਸ਼ਰਾਬਾਂ ਦੇ ਟਰੱਕ ਲੱਦ ਹੁੰਦੇ ਰਹੇ ਵੰਡੇ ਬੰਡੇ ਗਾਏ ਪਿੰਡਾਂ ਦੇ ਵਿੱਚ ਘਰ ਘਰ ਵੰਡੀ ਗਈਆਂ ਸ਼ਰਾਬਾਂ ਔਰ ਪੈਸੇ ਜਿਹੜੇ ਆ ਉਹ ਸਮਝ ਨਹੀਂ ਆ ਰਿਹਾ ਕਿ ਪੈਸੇ ਮਤਲਬ ਉਹ ਕਿਸ ਤਰੀਕੇ ਨਾਲ ਕਿਨੇ ਕਿਨੇ ਵੰਡੇ ਗਏ ਔਰ ਦੁੱਖ ਭਾਤ ਤੋਂ ਵੱਡਾ ਇਸ ਚੀਜ਼ ਦਾ ਆ ਕਿ ਚਲੋ ਪੈਸੇ ਵੀ ਵੰਡੇ ਗਏ ਸ਼ਰਾਬ ਵੀ ਵੰਡੀ ਗਈ ਪਰ ਇਸ ਵਾਰੀ ਤਾਂ ਜਿਹਨੂੰ ਆਪਾਂ ਚਿੱਟਾ ਕਹਿੰਦੇ ਆ ਉਹ ਨਸ਼ੇ ਵੀ ਫੀਮ ਵਰਗੇ ਨਸ਼ੇ ਉਹ ਵੀ ਲੋਕਾਂ ਵਿੱਚ ਸ਼ਰਿਆਂ ਵੰਡੇ ਗਏ ਔਰ ਜਿਹੜਾ ਸਮਾਜ ਰਾਤ ਦੇ ਇਸ ਗੱਲ ਦੀ ਰੌੜੀ ਪਾ ਰਿਹਾ ਕਿ ਨਸ਼ਾ ਨਹੀਂ ਬੰਦ ਹੋ ਰਿਹਾ ਨਸ਼ਾ ਨਹੀਂ ਬੰਦ ਹੋ ਰਿਹਾ ਸਰਕਾਰ ਨਸ਼ਾ ਨਹੀਂ ਬੰਦ ਕਰ ਰਹੀਆਂ ਉਹ ਲੋਕਾਂ ਨੂੰ ਨਸ਼ੇ ਬੰਡੇਗਾ ਲੋਕਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ ਨਸ਼ੇ ਲਏ ਔਰ ਲੋਕਾਂ ਨੇ ਵਰਤੇ ਆ ਔਰ ਮੈਂ ਸਮਝਦਾ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਮੈਂ ਪਹਿਲੀ ਵਾਰ ਦੇਖਿਆ ਜਿਸ ਤਰੀਕੇ ਦੇ ਨਾਲ ਇਹ ਨਿਯਾਮ ਦੀਆਂ ਧੜੀਆਂ ਉਡੀਆਂ ਕਿਵੇਂ ਇਲੈਕਸ਼ਨ ਕਮਿਸ਼ਨ ਔਰ ਪ੍ਰਸ਼ਾਸਨ ਜਿਹੜਾ ਅੱਖਾਂ ਬੰਦ ਕਰਕੇ ਬੈਠਾ ਰਿਹਾ ਔਰ ਕਿਸ ਤਰੀਕੇ ਦੇ ਨਾਲ ਜਿਹੜੀ ਆ ਇਹ ਸਰਕਾਰਾਂ ਨੇ ਆਪਣੇ ਜਿਹੜੀਆਂ ਪਾਵਰ ਦੀ ਦੁਰਵਰਤੋਂ ਕੀਤੀ ਆ ਉਦੇ ਦੇ ਨਾਲ ਜਿਹੜੇ ਆ ਉਹ ਸਾਹਮਣੇ ਆਏ ਆ ਸੋ ਇਹ ਇੱਕ ਰਾਜਤਾ ਆਪਣਾ ਡੈਮੋਕ੍ਰੇਸੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਮ ਲੋਕ ਹੋ ਆ ਜਿਹੜੇ ਲੋਕ ਮਿਹਨਤ ਕਾ ਲੋਕ ਹੋ ਆ ਜਿਹੜੇ ਇਥੋਂ ਤੱਕ ਨਹੀਂ ਗੱਲ ਪਹੁੰਚ ਸਕਦੇ ਕਿ ਉਹ 10 15 ਕਰੋੜ ਰੁਪਇਆ ਖਰਚ ਕਰਕੇ ਲੈ ਕੇ ਨਾ ਤੱਕਣ ਉਹਨਾਂ ਬਾਤ ਤੇ ਮੈਂ ਸਮਝਦਾ ਕਿ ਕਿ ਕਿਤਨਾ ਦੀ ਗੱਲ ਅੱਜ ਵਿਚਾਰ ਹੁੰਦੀ ਹੈ ਕਿ ਕੀ ਆਪਾਂ ਕਹਿੰਦੇ ਆ ਕਿ ਕੋਈ ਬੰਦਾ ਵੀ ਜਿਹੜਾ ਨਗ ਦੇ ਕੋ ਆ ਇਲੈਕਸ਼ਨ ਲੜ ਸਕਦਾ ਉਹ ਉਹ ਮੁਰਤਾਰ ਇਸ ਗੱਲ ਦਾ ਕਿ ਇੱਕ ਕੋਸ਼ਿਸ਼ ਜਿਹੜੇ ਕੋਸ਼ਿਸ਼ ਲੋਕ ਹੋ ਆ ਜਿਹੜੇ ਮਾਇਆ ਭਰੇ ਲੋਕ ਹੋ ਆ ਉਹ ਉਹਨਾਂ ਵਿਹਤਾਂ ਵਿੱਚ ਨਹੀਂ ਗੱਲ ਚੱਲੇ ਜਾਂਦੀ ਕਿ ਉਹ ਲੋਕ ਆਪਣੇ ਸਾਰੇ ਸੋਰਸ ਵਰਤ ਕੇ ਵੋਟਾਂ ਲੈ ਲੈਣ ਫਿਰ ਲੋਕਾਂ ਦੇ ਕੰਮ ਕਿਉਂ ਕਰਨਗੇ ਤੁਸੀਂ ਮੈਚ ਦੇਖਣਾ ਕਿ ਅੱਜ ਪਿੰਡਾਂ ਵਿੱਚ ਜਦੋਂ ਜਾਂਦੇ ਆ ਕੋਈ ਸਰਕਾਰ ਨਾਲ ਦੀ ਚੀਜ਼ ਨਜ਼ਰ ਨਹੀਂ ਆਉਂਦੀ ਲੋਕਾਂ ਦਾ ਕੋਈ ਕੰਮ ਨਹੀਂ ਹੋ ਰਿਹਾ ਤੇ ਇਹ ਦਫ਼ਤਰ ਵਿੱਚ ਕੰਮ ਨਹੀਂ ਹੋ ਰਿਹਾ ਸਾਡੇ ਕੋਲ ਇੱਕ ਮੇਰੇ ਆਪਣੇ ਪਿੰਡ ਦੇ ਕੋਲ ਇੱਕ ਨਹਿਰ ਲੰਘਦੀ ਆ ਬਿਸਤੌਰ ਨਹਿਰ ਇਦੇ ਉੱਪਰ ਕੋਡ ਫਰੀ ਤੋਂ ਲੈ ਕੇ ਮੈਟਿਆਣੇ ਤੱਕ ਜਿਹੜੇ ਆ ਬਾਸ ਜਿਹਨੋਂ ਕੋ ਬੰਬੂ ਕਹਿੰਦੇ ਆ ਉਹ ਲੱਗੇ ਹੋਏ ਆ ਪਿਛਲੇ 2 ਹਫਤੇ ਤੋਂ ਰੋਜ਼ ਅੱਗ ਲੱਗਦੀ ਆ ਉਹ ਜਲਦੇ ਆ ਔਰ ਡਿੱਗਦੇ ਆ ਸੜਕ ਦੇ ਉੱਪਰ ਰਸਤਾ ਵੀ ਬਲੌਕ ਹੋ ਜਾਂਦਾ ਲੋਕੋ ਨੇ ਗੱਡੀਆਂ ਦੇ ਵਿੱਚ ਵਜਦੇ ਆ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਆ ਕੋਈ ਆ ਕੇ ਉਹ ਖਬਰਸਾ ਨਹੀਂ ਲੈ ਲਿਆ ਕਿ ਇਹ ਕੀ ਹੋ ਰਿਹਾ ਕਿ ਲੋਕਾਂ ਨੂੰ ਸਹੂਦਤ ਦੇਣੀ ਆ ਲੰਘੇ ਦੀ ਸਹੂਦਤ ਦੇਣੀ ਆ ਕੋਈ ਨਹੀਂ ਦੇਖਦਾ ਜਿਹੜੇ ਸਾਡੇ ਲੀਡਰ ਜੀ ਵੀ ਵੋਟਾਂ ਹੁਣੇ-ਹੁਣੇ ਲਈਆਂ ਉਹ ਵੀ ਕੋਈ ਦੇ ਪਾਣੀਰ ਧਿਆਨ ਨਹੀਂ ਦੇ ਰਹਾ ਸੋ ਉਸ ਕਰਕੇ ਮੈਂ ਸਮਝਦਾ ਕਿ ਠੀਕ ਆ ਵੋਟਾਂ ਪਈਆਂ ਮੈਂ ਵੀ ਇਲੈਕਸ਼ਨ ਲੜੀਆ ਮੇਰਾ ਜਿੰਨਾ ਸਾਧਨ ਸੀ ਉਹ ਮੈਂ ਬਾਤੇਰ ਉਹ ਕੰਮ ਕਿ ਮੈਂ ਬਿਛਰੇਆ ਔਰ ਜੋ ਇਲੈਕਸ਼ਨ ਦਾ ਜਿਹੜਾ ਇਹ ਰਿਜ਼ਲਟ ਆਇਆ ਉਹ ਮੈਂ ਕਿਤੇ ਨਾ ਕਿਤੇ ਰੂ ਇਹ ਗੱਲ ਕਹਾਂਗਾ ਕਿ ਇਹਦੇ ਵਿੱਚ ਜਿਹੜਾ ਆ ਉਹ ਪੈਸਾ ਨਸ਼ਾ ਹਰ ਚੀਜ਼ ਲਈ ਵਰਤਤਾ ਉਹ ਕਿਤੇ ਗਈ ਆ ਪ੍ਰਸ਼ਾਸਨ ਬਿਲਕੁਲ ਬੋਖ ਦਾ ਸ਼ਿਕ ਬੜ ਕੇ ਰਹਿ ਗਿਆ ਇਹ ਕਿਤਨੇ ਕਿਤੇ ਇਲੈਕਸ਼ਨ ਕਮਿਸ਼ਨ ਨੂੰ ਇਹਤੇ ਗੌਰ ਕਰਨ ਦੇ ਬਹੁਤ ਵੱਡੀ ਲੋੜ ਆ ਬਹੁਤ ਬਹੁਤ ਸਰ ਇੱਕ ਇਹ ਗੱਲ ਇਸ ਕਪਤੂ ਨੂੰ ਕੰਟੀਨਿਊ ਕਰੀਏ ਬੜੀ ਪੁੱਤਤਾ ਗੱਲ ਕੀਤੀ ਹੈ ਤੁਸੀਂ ਆ ਹੁਣ ਦੇ ਸਮੇਂ ਦੇ ਵਿੱਚ ਜਿੱਤ ਹਾਰ ਦੀ ਗੱਲ ਇੱਕ ਅਲੱਗ ਗੱਲ ਆ ਉਹਦੇ ਵਿੱਚ ਹੁਣ ਫੇਰ ਇੱਕ ਕੰਸੂਆਂ ਜੀਆਂ ਆ ਰਹੀਆਂ ਏਪੀ ਜਿਹੜੇ ਲੋਕ ਆਪਣੇ ਵਫਾਦ ਲਈ ਆਪਣੀ ਪਾਰਟੀ ਰਾਸ਼ਟਰੀ ਪਾਰਟੀ ਛੱਡ ਕੇ ਦੂਸਰੀ ਰਾਸ਼ਟਰੀ ਪਾਰਟੀ ਵਿੱਚ ਜਾਜਾ ਹੁਣ ਫੇਰ ਤੋਂ ਉਸੇ ਰਾਸ਼ਟਰੀ ਪਾਰਟੀ ਦੇ ਵਿੱਚ ਜਾ ਰਹੇ ਆ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਦੇਖੋ ਮੈਂ ਸਮਝਦਾ ਕੁਝ ਲੋਕ ਜਿਹੜੇ ਆ ਉਹ ਬਿਲਕੁਲ ਸੱਤਾ ਦੇ ਭੁੱਖੇ ਹੁੰਦੇ ਆ ਉਹਨਾਂ ਦਾ ਏਮ ਜਿਹੜਾ ਆ ਉਹ ਕੋਈ ਪਬਲਿਕ ਦੀ ਸੇਵਾ ਨਹੀਂ ਕਿ ਉਹਨਾਂ ਨੇ ਲੋਕਾਂ ਦੇ ਸੇਵਾਵਾਦ ਤੇ ਦੁਜੇ ਦੇ ਵਿੱਚ ਆਉਣਾ ਉਹਦੇ ਦੇਖਦੇ ਸਾਨੂੰ ਸੱਤਾ ਕਿੱਥੋਂ ਮਿਲਣੀ ਤਾਂ ਕਿੱਥੋਂ ਮਿਲਣੀ ਆ ਸੋ ਇਸ ਕਰਕੇ ਉਹ ਉਸ ਚੀਜ਼ ਨੂੰ ਲੈ ਕੇ ਦਲ ਬਦਲੂ ਵੀ ਕਰਦੇ ਆ ਔਰ ਸਪੋਰਟ ਵੀ ਕਰਦੇ ਆ ਕਿ ਆਪਾਂ ਕਿਸੇ ਵੀ ਤਰੀਕੇ ਨਾਲ ਜਿੱਤ ਜਾਏ ਫਿਰ ਆਪਾਂ ਆਪੇ ਇਕੱਠੇ ਕਰ ਲਾਂਗੇ ਆਪੇ ਕਮਾ ਲਾਂਗੇ ਇਹ ਸਾਰਿਆਂ ਨੂੰ ਪਤਾ ਹੈ ਜੋ ਕੁਝ ਬੀਤ ਰਿਹਾ ਪਰ ਮੈਂ ਸਮਝਦਾ ਕਿ ਇਹ ਇਹੀ ਮਾੜੀਆਂ ਪਿੰਡਾਂ ਆ ਜਿਹੜੀਆਂ ਪੈ ਰਹੀਆਂ ਤੇ ਮੈਂ ਇੱਕ ਵਾਰੀ ਫੇਰ ਇਸ ਗੱਲ ਨੂੰ ਦੇਸ਼ ਦੇ ਜਿਹੜੇ ਆ ਚੋਣ ਪ੍ਰਣਾਲੀ ਆ ਜਾਂ ਦੇਸ਼ ਦੇ ਜਿਹੜੇ ਆਪਣੇ ਕਰਾਉਂਦੇ ਆ ਇਲੈਕਸ਼ਨ ਚੋਣ ਕਮਿਸ਼ਨ ਜਿਹੜੇ ਆ ਉਹਨਾਂ ਨੂੰ ਬੇਨਤੀ ਕਰਨੀ ਜਾਂ ਕੋਈ ਕੋ ਇਹੋ ਜਿਹਾ ਕਾਨੂੰਨ ਕਿਉਂ ਨਹੀਂ ਬਣਦਾ ਕਿ ਬੰਦੇ ਜਿਹੜੇ ਆ ਉਹ ਜ਼ਿਲ੍ਹੇ ਲਖਨਾਉਂਦੀਆਂ ਕਦੋਂ ਦਲੋਂ ਨਹੀਂ ਬਦਲ ਕਦੋਂ ਪਾਰਟੀ ਬਦਲ ਨਹੀਂ ਕਦੋਂ ਕਰਨੀ ਆ ਉਹਦੇ ਵਿੱਚ ਵੀ ਕੋਈ ਸੋਧ ਕਰਨ ਦੀ ਲੋੜ ਹੈਗੀ ਆ ਜਾਂ ਬੰਦਾ ਹਰ ਇਲੈਕਸ਼ਨ ਦੇ ਪਾਰਟੀ ਬਦਲ ਲਵੇ ਵੋਟਾਂ ਕਿਤੇ ਹੋਰ ਪਾਸੇ ਲਵੇ ਜਾਂ ਕੇ ਰਾਜ ਭਾਗ ਕੇਤੇ ਹੋਰ ਪਾਸੇ ਉਹ ਕਰੇ ਤੋ ਇਹ ਗੱਲਾਂ ਜਿਹੜੀਆਂ ਆ ਅੱਜ ਬਹੁਤ ਵੱਡੀ ਸਾਡੇ ਮੁਲਕ ਦੇ ਵਿੱਚ ਵੱਡੀ ਗਰਾਫਟ ਵਾਲੀ ਗੱਲ ਆ ਸੋ ਇਹਦੇ ਉੱਪਰ ਗੌਰ ਕਰਨੇ ਮੈਂ ਤਾਂ ਹੀ ਬੇਨਤੀ ਕੀਤੀ ਆ ਕਿ ਅਸਮਾਰੀ ਅਸ ਲੈਕਚਰ ਨੇ ਬਹੁਤ ਨਵੇਂ ਜਿਹੜੇ ਆ ਉਹਦਾ ਸਾਹਮਣੇ ਗੱਲਾਂ ਲੈ ਕੇ ਆਂਦੀਆਂ ਕਿ ਕੀ ਇਹ ਸੱਚਮੁੱਚ ਇਹਨੂੰ ਆਪਾਂ ਡੈਮੋਕ੍ਰੇਸੀ ਕਹਿੰਨੇ ਆ ਕਿ ਹਰ ਇੱਕ ਬੰਦੇ ਦਾ ਜਿਹੜਾ ਸਹੀ ਉਹਦੀ ਵੋਟ ਉਹਦੀ ਮਰਜ਼ੀ ਦੇ ਮੁਤਾਬਕ ਪਈ ਆ ਜਾਂ ਉਹ ਵੋਟ ਜਿਹੜੀ ਆ ਉਹ ਕੋਈ ਹੋਰ ਆਪਣੇ ਸੋਰਸ ਨਾਲ ਹੀ ਜਿੱਤ ਕੇ ਲੈ ਗਿਆ ਇਹ ਗੱਲ ਜ ਬਹੁਤ ਵੱਡੀ ਪਹਚਾਨ ਦਿਦੂਗਾ ਸੋ ਬਹੁਤ ਬਹੁਤ ਧੰਨਵਾਦ ਆਸੂ ਸਿੰਘ ਠੰਡਲ ਸੋ ਦੋਸਤੋ ਇਹ ਸਾਨਾ ਸਰਾਸੂ ਸਿੰਘ ਠੰਡਲ ਸਾਹਿਬ ਦਾ ਕੈਨੋਨਡ ਜਿਨ੍ਹਾਂ ਦਾ ਸਿਆਸਤ ਦੇ ਵਿੱਚ ਕਾਫੀ ਜਿਹੜਾ ਲਾਈਫ ਦਾ ਜਿਹੜਾ ਹਿੱਸਾ ਹੈ ਜਿਹੜਾ ਸਿਆਸਤ ਦੇ ਵਿੱਚ ਬਤਾਇਆ 20 ਸਾਲ ਹੈ ਮੈਂ ਰਹੇ ਹਾਂ 5 ਸਾਲ ਅੰਤਰੀ ਵੀ ਇਹ ਰਹੇ ਤੇ ਨਾ ਹੁਣ ਲੋਕ ਸਭਾ ਦੇ ਵਿੱਚ ਉਮੀਦਵਾਰ ਵੀ ਸੀ ਬੇਸ਼ੱਕ ਉਹਨਾਂ ਦੀ ਗੱਲਬਾਤ ਦੇ ਦੌਰਾਨ ਇਹ ਸਾਨੂੰ ਦੇਖਣ ਨੂੰ ਮਿਲਿਆ ਕਿ ਇਸ ਨੇ ਜਿਹੜਾ ਸਿਆਸਤ ਦਾ ਲੋਗਾਂ ਦਾ ਐਮਐਲਏ ਦਾ ਐਮਪੀ ਦਾ ਖੜਨਾ ਉਹ ਲੋਕ ਖੜਦੇ ਸੀ ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਸੀਗੀ ਲੋਗਾ ਲਈ ਕੰਮ ਕਰਦੇ ਸੀ ਪਰ ਇਸ ਵਾਰ ਸਿਆਸਤ ਇੰਨੀ ਮਹਿੰਗੀ ਹੋ ਗਈ ਹੈ ਜਿੱਥੇ ਉਹਨਾਂ ਨੇ ਦੱਸਿਆ ਕਿ ਪੈਸੀ ਕਰੋੜਾਂ ਦੇ ਵਿੱਚ ਲਾਏ ਭੀ ਜਿਹੜਾ ਆਮ ਸਿਆਸੀ ਜਿਹੜਾ ਲੋਕਾਂ ਦੇ ਨਾਲ ਜੁੜਿਆ ਹੈ ਜ਼ਮੀਨ ਨਾਲ ਜੁੜਿਆ ਹੈ ਵਿਅਕਤੀ ਆ ਜਾਂ ਲੀਡਰ ਆ ਉਹ ਤੇ ਚੋਣ ਲੜੇ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਇੰਨੇ ਸਾਧਨ ਨਹੀਂ ਆ ਜਿਨ੍ਹਾਂ ਲੋਕਾਂ ਕੋਲ ਸਾਧਨ ਆ ਉਹਨਾਂ ਨੇ ਆਪਣਾ ਸਾਹਮ ਦਾਮ ਵੇਦ ਭਾਵ ਦੰਡ ਵੱਤ ਕੇ ਸਿਰਫ ਤੇ ਸਿਰਫ ਜਿੱਤ ਤੇ ਕੁਰਸੀ ਤੱਕ ਉਹਨਾਂ ਦੀ ਸੀਮਤ ਹੁੰਦੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਆ ਤੇ ਦੂਸਰੀ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਆ ਇਹਨਾਂ ਇਲਕਸ਼ਨਾਂ ਦੌਰਾਨ ਜਿੱਥੇ ਅਕਸਰ ਦੇਖਿਆ ਜਾਂਦਾ ਸ ਹੈ ਕਿ ਲੋਕ ਥੋੜੇ-ਘੋਟੇ ਪੈਸੇ ਜਾਂ ਸ਼ਰਾਬ ਕਰ ਦਿੰਦੇ ਪਰ ਇਸ ਵਾਰ ਵਰਜਿਤ ਨਸ਼ੇ ਜਿਹੜੇ ਸਾਡੇ ਨੌਜਵਾਨੀ ਦਾ ਕਹਾਨ ਕਰਦੇ ਆ ਸਰਕਾਰ ਹਰ ਮੰਚ ਤੇ ਰੌਲਾ ਪਾਉਂਦੀ ਆ ਕਿ ਅਸੀਂ ਆਪਣੀ ਨੌਜਵਾਨੀ ਬਚਾਉਣੀ ਆ ਨਸ਼ਿਆਂ ਤੋਂ ਬਚਾਉਣਾ ਹੈ ਇਸ ਵਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਵਰਜਿਤ ਨਸ਼ੇ ਵੀ ਵੱਡੀ ਮਾਤਰਾ ਵਿੱਚ ਵਰਤੇ ਗਏ ਆ ਤੇ ਇਸ ਤਰ੍ਹਾਂ ਕਈ ਗੜੀਆਂ ਹੁਣ ਤਾਈਆਂ ਉਹਨਾਂ ਨੇ ਆਪਣੇ ਮੁਤਾਬਕ ਗੜੀਆਂ ਦੱਸੀਆਂ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੋਂ ਵੀ ਲੋਕਾਂ ਤੱਕ ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ ਸ਼ਾਰਪਰ ਤੋਂ ਦਾਬਾਤ ਲਈ ਦਰਜੀਤ ਅਜਨੂਹ ਬਹੁਤ-ਬਹੁਤ ਧੰ